ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਤੇ ਬੱਚੇ ਆਪਾਂ ਉਡਾਉਂਦੇ ਬਾਅਦ ਚ, ਹਵਾ ਹਵਾ ਚੱਲਦੀ ਅੱਜ। ਇੱਧਰ ਤੁਹਾਨੂੰ ਦਿਖਾ ਦਿੰਦੇ, ਇਹਨਾਂ ਨੇ ਇੱਕ ਬੱਚਾ ਕੱਢ ਲਿਆ ਮੇਰੇ ਹਿਸਾਬ ਨਾਲ। ਕੱਢ ਲਿਆ, ਕੱਢ ਲਿਆ, ਕੱਢ ਲਿਆ, ਉਹ ਜਲਦੀ ਦੇਖ ਲਓ। ਠੀਕ ਹੈ, ਦੂਜੇ ਆਂਡੇ 'ਚੋਂ ਹਜੇ ਕੱਢਣਗੇ, ਇਹਦੇ ਵੇਟ ਕਰਨੀ ਪੈਣੀ। ਇਹਦੇ ਆਂਡੇ ਦੋਨੇ ਖਰਾਬ ਸੀਗੇ। ਤੇ ਬਾਕੀ ਆਹ kabootar ਵੀ ਹੁਣ ਠੀਕ ਆ ਆਪਣਾ। ਆਹ ਦੇ ਇਹਨੂੰ ਦਿੰਨੇ ਅੱਜ ਦਾਣੇ ਭਿਉਂ ਦਿੰਨੇ ਥੋੜ੍ਹੇ ਜਿਹੇ ਇਹਦੇ ਲਈ ਨਾ। ਤੇ ਬਾਕੀ ਆਹ ਦਵਾਈਆਂ ਲੈ ਕੇ ਚੱਲਦੇ ਹਾਂ ਉੱਪਰ, ਤਾਂ ਆਪਣੀ ਜਿਹੜੀ ਕਬੂਤਰੀ ਹਰੀਆਂ ਵਾਲੀ ਨਾ, ਉਹਨੂੰ ਦਿੰਨੇ ਆ। ਮੈਂ ਤੁਹਾਨੂੰ ਬੱਚੇ ਪੁੱਛ ਦਿਖਾਉਣਾ। ਹਾਂ, ਉਹ ਨੈੱਟ 'ਚ ਫਿਰਦੇ ਸਾਰੇ, ਖੁੱਲੀ ਜਾਂਦਾ। ਤੀਰਥ ਨੇ ਛੱਡਿਆ ਹੋਇਆ ਉਹਦੇ ਬੱਚਾ। ਪਾਪੇ ਦਾ ਤਾਂ ਨਹੀਂ ਪਤਾ, ਛੱਡੇ ਹੀ ਨਹੀਂ ਮੇਰੇ ਹਿਸਾਬ ਨਾਲ। ਛਤਰੀਆਂ ਤਾਂ ਲੱਗੀਆਂ, ਤਾਂ ਵੀ ਫਿਰਦੇ ਜਾਨਵਰ। ਚਲੋ ਦੇਖਦੇ ਹਾਂ, ਦਰਵਾਜ਼ੇ ਖੋਲ੍ਹ ਕੇ ਇਹਨਾਂ ਦੇ ਕੱਢ ਦਿੰਨੇ ਫਿਰ ਆਪਾਂ ਵੀ। ਪਹਿਲਾਂ ਇੱਧਰ ਦਿਖਾਵਾਂ, ਨਹੀਂ ਤਾਂ ਇੱਧਰ ਹੀ ਚੱਲਦੇ ਹਾਂ। ਕੱਲ੍ਹ ਮੀਂਹ ਬਹੁਤ ਤਕੜਾ ਪੈ ਗਿਆ। ਪਹਿਲਾਂ ਇੱਥੇ ਸਾਰੇ ਨਾ ਬੱਚੇ ਬਾਹਰ ਕੱਢ ਲੈਂਦੇ ਹਾਂ ਤੇ ਦੂਜਿਆਂ ਦੀ ਲਾ ਦਿੰਦੇ ਆਪਾਂ ਬਾਰੀ। ਹਾਂ, ਆਹ ਦੇਖੋ ਡੱਬਾ ਕਿੱਡਾ ਹੋ ਗਿਆ। ਸਾਰੇ ਬੱਚੇ ਬਾਹਰ ਕੱਢ ਕੇ ਤੇ ਫਿਰ ਆਪਾਂ ਚਲੋ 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 ਚਲੋ। ਤੇ ਇੱਕ ਬਾਈ ਨੇ ਸੱਚ ਕਮੈਂਟ ਕੀਤਾ ਸੀਗਾ ਵੀ ਕਹਿੰਦਾ ਡੱਬੀ ਤਿੰਨ ਆਂਡੇ ਧਰਦੀ। ਨਹੀਂ, ਡੱਬੀ ਯਾਰ ਦੋ ਹੀ ਆਂਡੇ ਧਰਦੀ ਆ। ਇਹ ਇੱਕ ਆਂਡਾ ਮੈਂ ਰੱਖਿਆ ਸੀਗਾ ਥੱਲੇ ਇਹਦੇ। ਚਲੋ ਵੀ ਚਲੋ ਵੀ ਚਲੋ, ਛੋਟੂ ਗੈਂਗ, ਚਲੋ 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 ਵੀ ਚਲੋ। ਅੰਦਰ ਨਹੀਂ ਆਉਣਾ ਸ਼ੇਰਾ। ਉਰੇ ਤੇਰੇ ਖੰਭ ਜਿਹਾ ਲਾਵਾਂ, ਕਿਹੜਾ ਲੱਗਿਆ ਹੋਇਆ। ਚੱਲ ਓਏ ਬਾਤਰਾ, ਚੱਲ ਵੀ ਤੂੰ ਵੀ, ਇਹਨੂੰ ਵੀ ਉਡਾਉਂਦੇ ਅੱਜ। ਚੱਲ ਵੀ ਡੰਡੇ ਵਾਲਿਆ, ਹੋਰ ਤਾਂ ਨਹੀਂ ਕੋਈ? ਨਹੀਂ, ਉਹਨਾਂ ਸਾਰਿਆਂ ਨੂੰ ਜਾਲ 'ਚ ਪਾਉਣਾ ਮੈਂ। ਇੰਨੇ ਬੱਚੇ ਆਪਣੇ ਕੋਲੇ। ਚੱਲ ਚੱਲ ਇੱਧਰ ਨੂੰ ਹੋ ਜਾਓ, ਚੱਲ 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 ਚੱਲ। ਬਾਕੀ ਯਾਰ ਜਿਹੜੇ ਤਿੰਨ ਚਾਰ ਆਪਣੇ ਗਵਾਚ ਗਏ ਨਾ, ਦੋ ਦੂਜੇ, ਇੱਕ ਬਲੈਕ ਹੀ ਆ, ਉਹ ਕੰਮ ਥੋੜ੍ਹਾ ਜਿਹਾ ਖਰਾਬ ਹੋ ਗਿਆ। ਨਾ ਵੀ ਨਾ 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 ਬੇਟਾ ਨਾ, ਦਿੰਨੇ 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 ਆ ਦਿੰਨੇ ਆ।
ਉਹ ਦਿੰਨੇ ਆ ਭਾਈ ਸਾਹਿਬ। ਚਲੋ ਜੀ, ਦਰਵਾਜ਼ਾ ਲਾ ਦਈਏ, ਇਹਨਾਂ ਸਾਰਿਆਂ ਨੂੰ ਜਾਲ 'ਚ ਪਾ ਦਿੰਨੇ ਆ। ਪਾਸੇ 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 ਨਾ ਵੀ ਨਾ, ਪੈਰ ਤੇ ਮਾਰੀ ਜਾਂਦਾ ਮੇਰੇ। ਆਹ ਦੇਖ ਲਓ, ਨਵਾਂ ਬੱਚਾ ਉੱਡ ਗਿਆ, ਉਹ ਫਿਰਦਾ, ਉਹ ਜਾਂਦਾ ਆ, ਮੁੜਿਆ ਮੁੜਿਆ ਮੁੜਿਆ, ਥੱਪੇ ਮਾਰਦਾ ਵੇ। ਤੇ ਬਾਕੀ ਛੋਟੀ ਗੈਂਗ ਸਾਰੀ ਇੱਥੇ ਪਾ ਲਈ ਆਪਾਂ, ਠੀਕ ਹੈ ਜੀ। ਇਹ ਸਾਰੇ ਇੱਥੇ, ਇਹਨਾਂ ਨੂੰ ਹੁਣ ਜਾਲ 'ਚ ਹੀ ਰੱਖਿਆ ਕਰਾਂਗੇ। ਸਵੇਰੇ ਵੀ ਪਾ ਦੇਣਾ ਹੁੰਦਾ, ਸ਼ਾਮੀ ਵੀ। ਆਹ ਹੁੰਦਾ ਬੱਚਾ ਵੀ, ਇਹ ਆਹ ਰਿਹਾ, ਤੀਥ ਵਾਲਾ ਰਲ ਗਿਆ। ਇਹਨੂੰ ਉੱਡ ਲੈਣ ਤੇ ਜਿੰਨਾ ਉੱਡਦਾ। ਜਦੋਂ ਇਹ ਆ ਗਿਆ, ਇਹਨੂੰ ਪਾ ਲਾਂਗੇ ਇੱਥੇ ਜਾਲ 'ਚ, ਮੁੜ ਕੇ ਦੂਜੇ ਉਡਾ ਲਾਂਗੇ। ਆਹ ਵਾਲੇ ਇਹ ਲੱਗੇ ਆ ਹਨਾ, ਜੇ ਇਹਨਾਂ ਨਾਲ ਉਡਾਇਆ ਤਾਂ ਕੰਮ ਖਰਾਬ ਹੋ ਜਾਊਗਾ, ਐਵੇਂ ਗਾਂਹ ਪਿਛਾਂਹ ਨਾ ਲੈ ਜਾਣ ਇਹਨੂੰ। ਹੁਣ ਨਾਲੇ ਤਾਂ ਇੱਧਰਲੇ ਕਬੂਤਰੀ ਨੂੰ ਆਪਣੀ ਦਵਾਈ ਦਿੰਦੇ ਆ, ਨਾਲੇ ਤੁਹਾਨੂੰ ਕਬੂਤਰ ਦਿਖਾਉਣਾ ਮੈਂ। ਲੰਡਾ ਬਹਿ ਗਿਆ ਹੋਇਆ ਆਂਡਿਆਂ ਤੇ, ਤੇ ਆਹ ਬੱਚਾ ਵਾਹਵਾ ਵੱਡਾ ਹੋ ਗਿਆ, ਦੇਖ ਲਓ। ਠਾਲੇ ਦੇ ਮੈਂ ਪਾਤੀ ਸੀ, ਤੁਹਾਨੂੰ ਦਿਖਾ ਦਿੰਦਾ, ਕਿਉਂਕਿ ਨਾ ਫਿਰ ਕੈਮਰਾ ਫੜਨ ਲਈ ਯਾਰ ਕੋਈ ਹੁੰਦਾ ਨਹੀਂ ਹਨਾ। ਹਾਂ, ਇਹ ਆ ਮੇਰੀ, ਠੀਕ ਹੈ ਜੀ, ਚੱਕੋ ਜੀ। ਬਾਕੀ ਹੁਣ ਉਹ ਜੋੜਾ ਬੱਚੇ ਕੱਢੂਗਾ ਲੰਡਾ, ਇਹਦਾ ਵੀ ਬੱਚਾ ਵਾਹਵਾ ਵੱਡਾ ਹੋ ਗਿਆ। ਦਿਖਾ ਬਈ, ਦਿਖਾ ਦੇ ਮਾੜਾ ਜਿਹਾ, ਦਿਖਾ ਦੇ। ਮਾਰਦਾ ਯਾਰ, ਇਹਦਾ ਤਾਂ ਕੰਮ ਕਰੜਾ। ਤੇ ਉਹਨਾਂ ਦਾ ਆਂਡਾ ਬੱਚਾ ਮਰ ਗਿਆ ਉਹਨਾਂ ਦਾ, ਰੱਤੇ ਉਹਨਾਂ ਦਾ ਇੱਕ ਹੀ ਸੀਗਾ ਨਾ, ਇਹਨਾਂ ਕੋਲੇ ਬੱਚਾ ਹੈਗਾ ਵਾ, ਆ ਵੀ ਰਿਹਾ, ਠੀਕ ਹੈ ਜੀ। ਬਾਕੀ ਉਹਨਾਂ ਕੋਲੇ ਛਿੱਕੂ 'ਚ ਵੀ ਬੱਚੇ ਆ ਉਹਨਾਂ ਕੋਲੇ। ਅੱਜ ਫੇਰ ਦਿਖਾ ਦਿੰਦੇ ਤੁਹਾਨੂੰ, ਕਈ ਵਾਰ ਨਾ ਫਿਰ ਗੱਲਾਂ ਗੱਲਾਂ 'ਚ ਰਹਿ ਜਾਂਦੇ ਆ। ਆਹ ਬੈਠੇ ਤੇ ਇੱਕ ਉਰੇ ਪਿਆ, ਇੱਕ ਪਰੇ ਪਿਆ। ਲੈ ਵੀ ਇਹਨੂੰ ਵੀ ਕੋਲੇ ਕਰ ਲੈ, ਖੁਰਾਕ ਇਹਨੂੰ ਵੀ ਦੇ ਦਿਆ ਕਰੋ, ਦਿੱਤੀ ਵੀ ਆ, ਦਿੱਤੀ ਵੀ ਆ। ਠੀਕ ਹੈ ਜੀ। ਹੁਣ ਆਪਾਂ ਦਿੰਨੇ ਆ ਲੈ 52। ਇੱਥੇ ਕਬੂਤਰੀ ਹਰੀਆਂ ਵਾਲੀ ਹੋ ਉਹਦੇ ਬੈਠੀ ਰੋਸ਼ਨਦਾਨ 'ਚ, ਮੈਂ ਫੜ ਕੇ ਲੈ ਕੇ ਆਉਣਾ ਉਹਨੂੰ। ਲਓ ਜੀ, ਕਬੂਤਰੀ ਆਪਾਂ ਇੱਥੇ ਕੱਢ ਲਈ ਆ, ਉਹ ਰਹੀ ਆ। ਇਹਨੂੰ ਦਿੰਨੇ ਆ ਆਪਾਂ ਲੈ 52 ਤੇ ਦੂਜੀ ਆ ਮਿਕਸ ਕਰਕੇ। ਲਓ ਜੀ, ਦਵਾਈਆਂ ਦੇਤੀਆਂ ਉਹਨੂੰ ਵੀ, ਕਬੂਤਰੀ ਨੂੰ। ਇੱਕ ਕਬੂਤਰੀ ਅੰਦਰ ਸੀ, ਮੈਨੂੰ ਲੱਗਦੀ ਥੋੜ੍ਹੀ ਜਿਹੀ ਡਾਊਨ, ਤੇ ਉਹਨਾਂ ਨੂੰ ਵੀ ਦੇਤੀਆਂ ਦੋਨਾਂ ਨੂੰ। ਬਾਕੀ ਓਕੇ ਰਿਪੋਰਟਾਂ, ਸਾਰੇ ਜਾਨਵਰ ਸੈੱਟ ਆ ਵੱਡੇ। ਤੇ ਇਹਨਾਂ ਦੇ ਹੁਣ ਹੋ ਸਕਦਾ ਦੁਬਾਰਾ ਇਹ ਆਂਡੇ ਧਰਨ। ਬਾਕੀ ਉਹ ਅੱਜ ਅੜੀ ਚੜਿਆ ਹੋਇਆ ਬੱਚਾ, ਉਹ ਨਹੀਂ ਬਹਿੰਦਾ ਹੈ। ਕਿੱਧਰ ਗਿਆ? ਇੱਥੇ ਹੀ ਸੀਗਾ। ਹੈਂ, ਆ ਜਾਂਦਾ, ਉਹ ਜਾਂਦਾ ਉਹਦੇ। ਹਵਾ ਬਹੁਤ ਚੱਲਦੀ ਅੱਜ।
ਆਹ ਦੇਖ ਲਓ ਹਵਾ ਵਾਹਵਾ ਹੀ ਚੱਲਦੀ, ਉਹ ਬਤੀਤ ਸਿੰਘ ਝਾਲਰਾਂ ਉੱਡਦੀਆਂ ਦੇਖੋ ਏ, ਆਹ ਇੰਨੀ ਹਵਾ ਚੱਲਦੀ ਆ। ਬਾਕੀ ਆਪਣੀਆਂ ਝਾਲਰਾਂ ਤੇ ਕਬੂਤਰੀ ਨੂੰ ਹਜੇ 10, ਓਏ ਮਾਰਦੀ ਐ, ਖੜਦੇ ਨੂੰ ਖੁੱਡੇ 'ਚ ਛੱਡ ਦਿੰਨੇ ਆ, ਇਹ ਤੇਰਾ ਕੰਮ ਮਾੜਾ ਵਾ। ਚਲੋ ਜੀ ਕੁੱਜੀਆਂ ਭਰ ਦਿੰਨੇ ਹੁਣ ਇਹਨਾਂ ਨੂੰ। ਇਹਨਾਂ ਦੀ ਵੀ ਬਾਰੀ ਖੋਲਤੀ ਮੈਂ ਕਿਹਾ, ਇੱਕ ਤਾਂ ਮੌਸਮ ਖਰਾਬ ਆ ਹਨਾ। ਕੁੱਜੀਆਂ ਭਰ ਕੇ ਫਿਰ ਤੁਹਾਨੂੰ ਮਿਲਦਾ ਮੈਂ। ਦਵਾਈਆਂ ਇਹਨਾਂ ਨੂੰ ਵੀ ਪਾ ਦਿੰਦੇ ਥੋੜ੍ਹੀ ਥੋੜ੍ਹੀ, ਲੈ 52 ਅੱਜ ਪੀ ਜਾਣਗੇ ਸਾਰੀ ਦਿਹਾੜੀ, ਤੇ ਬੱਚਿਆਂ ਨੂੰ ਵੀ ਦੇ ਦਿੰਦੇ ਥੋੜ੍ਹੀ ਥੋੜ੍ਹੀ ਅੱਜ ਦਵਾਈ। ਲਓ ਜੀ ਬੱਚਿਆਂ ਨੂੰ ਵੀ ਦਵਾਈ ਦੇ ਦੀ ਸਾਰਿਆਂ ਨੂੰ ਥੋੜ੍ਹੀ ਥੋੜ੍ਹੀ। ਆਏ ਨਾ ਬਾਈ ਦੀ ਕਿਤੇ 10 ਕੁ ਦਿਨਾਂ ਬਾਅਦ ਮੈਂ ਦੇ ਦਿੰਦਾ ਹੁੰਦਾ, ਸੈੱਟ ਰਹਿੰਦੇ ਆ, ਭਲਾ ਹਰ ਰੋਜ਼ ਵੀ ਦੇ ਦਿਓ, ਐਂ ਤਾਂ ਕੋਈ ਡਰ ਵੀ ਕੋਈ ਨਹੀਂ ਦਾ। ਤੇ ਬਾਕੀ ਉਹ ਜਿਹੜਾ ਨਵਾਂ ਬੱਚਾ ਛੱਡਿਆ ਉਹ ਤਾਂ ਹਜੇ ਤੱਕ ਆਇਆ ਨਹੀਂ, ਨਿਗਾਹ 'ਚ ਹੈਗਾ ਵਾ। ਉਹ ਨਾ ਅੜੀ ਭਾਲੀ ਉਹਨੇ ਕਿਸੇ kabootar ਨਾਲ, ਤੇ ਉਹਦੇ ਨਾਲ ਹੀ ਫਿਰਦਾ ਉੱਚਾ। ਜੇ ਤੁਹਾਨੂੰ ਦਿਖ ਗਿਆ ਤਾਂ ਮੈਂ ਦਿਖਾ ਦਿੰਦਾ। ਉਹ ਜਾਂਦੇ ਹੋ ਜਾਂਦੇ ਹੋ ਜਾਂਦੇ, ਉਹ ਉਹਦੇ ਦੋ ਫਿਰਦੇ, ਹੋ ਜਾਈ ਜਾਂਦੇ ਪਰੇ ਨੂੰ। ਕੰਮ ਤਾਂ ਹੋ ਗਿਆ ਕਰੜਾ। ਤੇ ਬਾਕੀ ਉਹ ਦੇਖੀ ਖੁੱਲ੍ਹਾ ਹੀ ਹੈ ਦਰਵਾਜ਼ਾ, ਇੱਥੇ ਇੱਕ ਰੱਖ ਦਿੰਦੇ ਆ। ਬਾਕੀ ਇਹਨਾਂ ਨੂੰ ਪਾਣੀ ਪੂਣੀ ਹਨਾ ਪਾ ਦਿੰਦੇ ਆ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ ਆ, ਕਿਉਂਕਿ ਯਾਰ ਇਹਨਾਂ ਦਾ ਕੋਈ ਪਤਾ ਨਹੀਂ ਹਨਾ ਕਦੋਂ ਆਉਣ। ਤੇ ਬਾਕੀ ਮੌਸਮ ਅੱਜ ਦੇ ਤੁਹਾਨੂੰ ਦੱਸਿਆ ਹੀ ਆ ਮੈਂ, ਇਹੋ ਜਿਹਾ ਹੀ ਆ ਹਨਾ, ਹੈ ਨਹੀਂ ਗਾ ਕਿਸੇ ਕੰਮ ਦਾ, ਹਵਾ ਹਵਾ ਜੀ ਬਾਹਲੀ ਚੱਲਦੀ ਆ। ਬਾਕੀ ਦੇਖਦੇ ਆ ਹਿਸਾਬ ਕਿਤਾਬ, ਆ ਜਾਣਗੇ ਉਹ। ਤੇ ਦੂਜੇ ਵੀ ਛੱਡੇ ਵੱਡੇ ਵੀ ਉੱਡ ਗਏ ਹਨਾ, ਉਹ ਤਾਂ ਪਤੰਦਰ ਦੀਂਦੇ ਹੀ ਨਹੀਂਗੇ, ਉਹ ਤਾਂ ਬੰਦ ਹੋ ਜਾਂਦੇ ਜਾ ਕੇ। ਆਹ ਫਿਰਦੇ ਆ ਵੀ ਆ ਗਏ ਵੇ ਨਵੇਂ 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 ਨਵੇਂ, ਉਹ ਸਾਰੇ ਫਿਰਦੇ ਆ ਵੀਰੇ, ਜੇ ਤੁਹਾਨੂੰ ਦਿਖਦੇ ਆ ਤਾਂ। ਤੇ ਨਹੀਂ ਤਾਂ ਕੰਮ ਹੈਗਾ ਕਰੜਾ। ਉਹ ਦੇਖੀ ਹੋ ਜਾਂਦੇ ਆ। ਬਾਕੀ ਠੀਕ ਹੈ ਜੀ, kabootar ਤੁਹਾਨੂੰ ਦਿਖਾਤੇ ਆ। ਥੱਲੇ ਵਾਲਾ kabootar ਆਪਣਾ ਠੀਕ ਠਾਕ ਆ, ਹੁਣ ਸੈੱਟ ਆ। ਉਹਨੂੰ ਦਿੰਦੇ ਰਹਿੰਦੇ ਆ ਨਿੱਤ ਦਵਾਈ ਲੈ 52 ਤੇ ਪਾਵਰ ਜੈਲ, ਉਹਦੇ ਨਾਲ ਸੁੱਕਦਾ ਨਹੀਂ ਫਿਰ ਹਨਾ, ਤਾਕਤ ਰਹੂਗੀ ਮਾੜੀ ਜਿਹੀ ਉਹ 'ਚ। ਤੇ ਗਲਾ ਜਿਹਾ ਉੱਦਾਂ ਸਾਫ਼ ਕਰਤਾ, ਉਹਨੂੰ ਦਵਾਈਆਂ ਦਵਾਈਆਂ ਹੋਰ ਦੇ ਦਿੱਤੀਆਂ ਸੀਗੀਆਂ। ਬਾਕੀ ਤੁਸੀਂ ਦੁਆ ਕਰਿਓ ਵਿਚਾਰਾ ਠੀਕ ਹੋ ਜਾਏ, ਫਿਰ ਆਪਾਂ ਬੱਚੇ ਉਹਦੇ ਹੋਰ ਕਢਾਵਾਂਗੇ। ਤੇ ਬੱਚਾ ਉਹਦਾ ਇੱਕ ਹੀ ਆ, ਆਵੇ ਇੱਥੇ ਹੀ ਆ, ਕਾਲ ਕਾਂਤਰਾ ਆ, ਛੋਟਾ ਆਵੇ ਆਵੇ ਬੈਠਾ ਉਰਲਾ, ਆਹੀ ਇੱਕ ਬੱਚਾ ਵਿਚਾਰੇ ਦਾ ਉਹਦਾ। ਬਾਕੀ ਆਹ ਤੀਰਥ ਵਾਲੇ ਆ ਬੱਚੇ ਜੇ ਫਿਰਦੇ ਆਵੇ, ਹਵਾ ਨੇ ਭੰਨੇ ਪਏ ਵੀ, ਹੋ ਜਾਂਦੇ ਆ। ਦੇਖੀ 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 ਦੇਖੀ, ਕੰਮ ਨਾ ਖਰਾਬ ਹੋ ਜੇ। ਲੱਗਦਾ ਇਹਨੂੰ ਫੋਨ ਕਰਨਾ ਪੈਣਾ, ਬੱਚੇ ਜੇ ਉਹ ਡੱਗਦੇ ਫਿਰਦੇ, ਹਵਾ ਨੇ ਭੰਨੇ ਪਏ ਆ ਹਨਾ, ਪਤਾ ਨਹੀਂ ਹੁੰਦਾ ਕਈ ਵਾਰ। ਓਏ ਛਤਰੀਆਂ ਤਾਂ ਲੱਗੀਆਂ ਉਹਦੀਆਂ, ਪਰ ਆ ਮੇਰੇ ਹਿਸਾਬ ਨਾਲ ਕੰਮ ਤੇ ਐਤਵਾਰ ਦੀ ਛੁੱਟੀ ਹੁੰਦੀ ਆ ਉਹਨੂੰ। ਆਹ ਦੇ ਆ ਗਏ ਦੋਨੇ, ਆਹ ਰੇ ਇਹ ਆਓ ਵੀਰੇ, ਤੇ ਆਪਣੇ ਵਾਲੇ ਹੋ ਜਾਂਦੇ ਆ। ਚਲੋ ਕੋਈ ਨਾ, ਇਹ ਉਡੀਕ 'ਚ ਇੱਥੇ ਬਹਿੰਦੇ ਆ ਹਨਾ। ਬਾਹਲੀ ਵੀਡੀਓ ਮੁੜ ਕੇ ਲੰਬੀ ਹੋ ਜੂਗੀ, ਕਿਉਂਕਿ ਇਹਨਾਂ ਦਾ ਕੀ ਪਤਾ ਯਾਰ। ਹੁਣ ਮੈਂ ਤੁਹਾਨੂੰ ਟਾਈਮ ਦੱਸ ਦਿੰਦਾ, 11 ਵੱਜ ਗਏ ਆ ਤੇ ਇਹ ਆਉਣਗੇ ਮੇਰੇ ਹਿਸਾਬ ਨਾਲ ਲਗਭਗ 2-2:30 ਵਜੇ, 2-2:30 ਵਜੇ ਹਨਾ। ਤੇ ਆਹ ਮੈਂ ਐਂ ਕਰਦਾ ਵਾ, ਥੋੜ੍ਹੇ ਕੁ ਟਾਈਮ ਤੱਕ ਨਾ ਜਾਂ ਤਾਂ ਬੱਚਿਆਂ ਨੂੰ ਥੱਲੇ ਲੈ ਜਾਂਦਾ ਤੇ ਜਾਂ ਬੱਚਿਆਂ ਨੂੰ ਖੁੱਡੇ 'ਚ ਛੱਡ ਦਿੰਦਾ ਵਾ। ਇੱਥੇ ਛਤਰੀ ਇੱਕ ਹੋਰ ਲਾ ਦਿੰਦੇ, ਕਿਉਂਕਿ ਮੌਸਮ ਹੈਗਾ ਖਰਾਬ ਹਨਾ, ਕੋਈ ਪਤਾ ਨਹੀਂ ਹੁੰਦਾ ਕਈ ਵਾਰ। ਬਾਏ ਮਿੱਤਰੋ।